ਮੈਨੂੰ ਥਾਇਰੋਇਡ ਹੈਗਾ ਸੀਗਾ ਤੇ ਮੈਨੂੰ ਥਾਇਰੋਇਡ ਹੈਗਾ ਆ। ਉਦੋਂ ਮੈਂ ਗੋਲੀ ਖਾਂਦੀ ਸੀ ਪਚੱਤਰ ਐਮ ਜੀ ਦੀ, ਜਦੋਂ ਮੈਂ ਓਵਰਵੇਟ ਸੀ, ਤੇ ਆਫਟਰ ਲੂਜ਼ਿੰਗ weight ਹੁਣ ਮੈਂ ਗੋਲੀ ਖਾਂਦੀ ਆ ਪੱਚੀ ਐਮ ਜੀ ਦੀ, ਠੀਕ ਆ। ਥਾਇਰੋਇਡ ਨੂੰ ਕਿਉਰ ਆਪਾਂ ਬਿਲਕੁਲ ਨਹੀਂ ਕਰਦੇ ਹੈਗੇ। ਸਾਡਾ ਪ੍ਰੋਗਰਾਮ ਸਿਰਫ ਕਲੀਨ ਈਟਿੰਗ ਕਰਵਾ ਕੇ ਤੁਹਾਡਾ ਗੱਟ ਕਲੀਨ ਕਰਦਾ ਹੈ ਤੇ ਤੁਹਾਡਾ weight loss ਕਰਦਾ ਹੈ। ਕਿਸੇ ਵੀ ਬਿਮਾਰੀ ਦਾ ਇਲਾਜ ਅਸੀਂ ਨਹੀਂ ਕਰਦੇ, ਕਿਉਂਕਿ ਅਸੀਂ ਡਾਕਟਰ ਨਹੀਂ ਹੈਗੇ। ਬਟ ਡਾਕਟਰ ਇਹ ਕਹਿੰਦੇ ਆ ਕਿ ਜਦੋਂ ਤੁਸੀਂ ਕਲੀਨ ਈਟਿੰਗ ਕਰਨ ਲੱਗ ਪੈਂਦੇ ਆ, ਤੁਹਾਡੇ ਅੰਦਰਲਾ ਸਟਮਕ ਜਿਹੜਾ ਹੈਗਾ, ਗੱਟ ਤੁਹਾਡਾ ਕਲੀਨ ਹੋਣ ਲੱਗ ਪੈਂਦਾ, ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਪਾ ਲੈਂਦੇ ਆ। ਐਗਜ਼ਾਮਪਲ ਮੇਰੇ ਮੈਂਟੀਜ਼ ਹੈਗੇ ਆ, ਜਿਹਨੂੰ ਡਾਈਜੈਸ਼ਨ ਦੀ ਪ੍ਰੋਬਲਮ ਰਹਿੰਦੀ ਸੀ, ਬਲੋਟਿੰਗ ਦੀ ਪ੍ਰੋਬਲਮ ਰਹਿੰਦੀ ਸੀ, ਬਲੱਡ ਪ੍ਰੈਸ਼ਰ ਦੀ ਰਹਿੰਦੀ ਸੀ, ਮਾਈਗ੍ਰੇਸ਼ਨ ਦੀ ਰਹਿੰਦੀ ਸੀ, ਉਹਨਾਂ ਦੀ ਕਾਫੀ ਹੱਦ ਤੱਕ ਠੀਕ ਹੋਈ ਆ।